ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਮਰਦਾਸ ਜੀ ਦਾ ਫਰਮਾਨ ਹੈ, ਇਸ ਜੁਗ ਮੇਂ ਸੋਭਾ ਨਾਮ ਕੀ, ਬਿਨ ਨਾਮੇ ਸੋਭ ਨ ਹੋਏ। ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨ ਹੋਏ। ਰੇ ਮਨ, ਜਗਤ ਵਿੱਚ ਨਾਮ ਦੀ ਬਰਕਤ ਨਾਲ ਹੀ ਸ਼ੋਭਾ ਮਿਲਦੀ ਹੈ। ਹਰਿ ਨਾਮ ਤੋਂ ਬਿਨਾਂ ਮਿਲੀ ਹੋਈ ਸ਼ੋਭਾ ਅਸਲ ਸ਼ੋਭਾ ਨਹੀਂ। ਮਾਇਆ ਦੇ ਪ੍ਰਤਾਪ ਨਾਲ ਮਿਲੀ ਹੋਈ ਸ਼ੋਭਾ ਚਾਰ ਦਿਨ ਹੀ ਰਹਿੰਦੀ ਹੈ, ਇਸ ਦੇ ਨਾਸ ਹੁੰਦਿਆਂ ਚਿਰ ਨਹੀਂ ਲੱਗਦਾ। ਭਗਤ ਨਾਮਦੇਵ ਜੀ ਫਰਮਾਉਂਦੇ ਹਨ, ਕੌਣ ਕੋ ਕਲੰਕ ਕਰਿਓ RAM ਨਾਮ ਲੇਤ ਹੀ, ਪਤਿਤ ਪਵਿੱਤ ਭਏ RAM ਕਹਿਤ ਹੀ। ਸੁਆਮੀ ਦੇ ਨਾਮ ਦਾ ਉਚਾਰਨ ਕਰਨ ਦੁਆਰਾ ਕਿਹੜਾ ਕੋਈ ਪਾਪ ਦਾ ਦਾਗ ਬਾਕੀ ਰਹਿ ਜਾਂਦਾ ਹੈ? ਸਾਈਂ ਦਾ ਨਾਮ ਉਚਾਰਨ ਕਰਨ ਨਾਲ ਪਾਪੀ ਪਵਿੱਤਰ ਹੋ ਜਾਂਦਾ ਹੈ, ਜਿਵੇਂ ਗਣਕਾ ਦਾ ਸੁਧਾਰ ਹੋਇਆ, ਗਣਕਾ ਉਧਰੀ ਹਰਿ ਕਹੇ ਤੋਤ। ਭਗਤ ਜੈ ਭਗਤ ਜੈ ਦੇਵ ਜੀ ਦਾ ਫਰਮਾਨ ਹੈ, ਕੇਵਲ RAM ਨਾਮ ਮਨੋਰਮਿੰਗ ਮਦ ਅੰਮ੍ਰਿਤ ਤਤ ਮਾਇੰਗ ਨਾ ਡੰਡਉਤ ਜਸ ਮਰਣੇਨ ਜਨਮ ਜਰਾਦ ਮਰਨ ਭੈਂਗ। ਤੂੰ ਸਿਰਫ ਸਾਈਂ ਦੇ ਸੁੰਦਰ ਨਾਮ ਦਾ ਉਚਾਰਨ ਕਰ, ਜੋ ਅੰਮ੍ਰਿਤ ਭਰਪੂਰ ਹੈ, ਜੋ ਅਸਲੀਅਤ ਰੂਪ ਹੈ, ਜਿਸ ਦੇ ਸਿਮਰਨ ਨਾਲ ਜਨਮ ਮਰਨ, ਬੁਢੇਪਾ, ਚਿੰਤਾ, ਫਿਕਰ ਅਤੇ ਮੌਤ ਦਾ ਡਰ, ਦੁੱਖ ਨਹੀਂ ਰਹਿੰਦਾ। ਭਾਈ ਗੁਰਦਾਸ ਜੀ ਦਾ ਫਰਮਾਨ ਹੈ, ਕਲਯੁਗ ਨਾਉ ਆਰਾਧਨਾ, ਹੋਰ ਕਰਮ ਕਰ ਮੁਕਤ ਨਾ ਪਾਏ। ਕਲਯੁਗ ਵਿੱਚ ਨਾਮ ਹੀ ਮੁਕਤੀ ਦਾ ਸਾਧਨ ਹੈ, ਹੋਰ ਕਰਮ ਕਰਨ ਨਾਲ ਮੁਕਤੀ ਨਹੀਂ ਮਿਲਦੀ। ਗੁਰਮਤਿ ਚ ਤਿੰਨ ਦਾ ਸਾਰ ਕਿਰਤ ਕਰਨੀ, ਵੰਡ ਛਕਣਾ ਅਤੇ ਨਾਮ ਜਪਣਾ ਹੈ। ਇਸ ਕਮਾਈ ਨੂੰ।
ਇਸ ਕਮਾਈ ਕਰਨਾ ਅਤੇ ਇਸ ਨੂੰ ਸਫਲ ਕਰਨ ਲਈ ਵੰਡ ਛਕਣਾ ਜ਼ਰੂਰੀ ਹੈ। ਅਧਿਆਤਮਿਕ ਫਲਸਫੇ ਦਾ ਅਸਲ ਆਧਾਰ ਨਾਮ ਜਾਂ ਸ਼ਬਦ ਦੀ ਆਰਾਧਨਾ ਹੀ ਹੈ। ਸ਼ਬਦ ਜਦ ਸੁਰਤੀ ਵਿੱਚ ਵਸ ਜਾਏ ਤਾਂ ਇਸ ਨੂੰ ਨਾਮ ਕਹਿੰਦੇ ਹਨ। ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ, ਨਾਨਕ ਕੇ ਘਰ ਕੇਵਲ ਨਾਮ। ਗੁਰੂ ਘਰ ਵਿੱਚ ਕੇਵਲ ਨਾਮ ਦੀ ਮਹਿਮਾ ਹੈ। ਕੇਵਲ ਗੁਰੂ ਘਰ ਦੀ ਸਿੱਖਿਆ ਹੀ ਨਾਮ ਜਪਣਾ ਹੈ ਨਹੀਂ ਹੈ। ਗੁਰੂ ਜੀ ਫਰਮਾਉਂਦੇ ਹਨ, ਸੰਸਾਰ ਦੇ ਸਭ ਧਰਮ ਦੀ ਰੂਹਾਨੀ ਸਿੱਖਿਆ ਦਾ ਸਾਰ ਹੈ। ਸਗਲ ਮਿਤਾਤ ਕੇਵਲ ਹਰਿ ਨਾਮ, ਗੋਬਿੰਦ ਭਗਤ ਕੇ ਮਨ ਬਿਸਰਾਮ। ਆਪ ਜੀ ਦੇ ਅਨੁਸਾਰ ਸਰਬ ਧਰਮ ਮੇ ਸ੍ਰੇਸ਼ਟ ਧਰਮ, ਸਭ ਕਰਮ ਵਿੱਚ ਸ੍ਰੇਸ਼ਟ ਕਰਮ ਪਰਮੇਸ਼ਰ ਦਾ ਨਾਮ ਨਾਲ ਲਿਵ ਜੋੜਨਾ ਹੈ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹੋ ਉਪਦੇਸ਼ ਦਿੱਤਾ ਹੈ। ਨਾਮ ਤੋਂ ਬਿਨਾਂ ਧਰਮ, ਕਰਮ ਨਿਹਫਲ ਅਤੇ ਨਿਰਾ ਭਰਮ ਜਾਲ ਹਨ। ਸਭ ਕਰਮ ਫੋਟਕ ਜਾਣ, ਸਭ ਧਰਮ ਕੇ ਨਿਹਫਲ ਮਾਨ, ਬਿਨ ਏਕ ਨਾਮ ਆਧਾਰ, ਸਭ ਕਰਮ ਭਰਮ ਵਿਚਾਰ। ਗੁਰੂ ਅਮਰਦਾਸ ਜੀ ਦਾ ਫਰਮਾਨ ਹੈ, ਸ਼ਬਦ ਬੂਝੇ ਸੋ ਮੈਲ ਚੁਕਾਏ, ਨਿਰਮਲ ਨਾਮ ਵਸੇ ਮਨ ਆਏ। ਜੋ ਸੁਆਮੀ ਦਾ ਅਨੁਭਵ ਕਰਦਾ ਹੈ, ਉਹ ਪਾਪਾਂ ਦੀ ਮਲੀਨਤਾ ਤੋਂ ਖਲਾਸੀ ਪਾ ਲੈਂਦਾ ਹੈ। ਪਵਿੱਤਰ ਨਾਮ ਆ ਕੇ ਉਸ ਦੇ ਮਨ ਵਿੱਚ ਟਿਕ ਜਾਂਦਾ ਹੈ। ਇਸ ਤਰ੍ਹਾਂ ਭਾਈ ਮਹਿਰੂ ਨੇ ਸਤਿਗੁਰੂ ਜੀ ਦੇ ਵਾਕ ਨੂੰ ਮੰਨਿਆ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਅਨੁਸਾਰ ਸ਼ਬਦ ਨਾਲ ਲੱਗ ਕੇ ਆਪਣੇ ਮਨ ਨੂੰ ਧੋਤਾ, ਨਿਰਮਲ ਕਰਕੇ ਗੁਰਮੁਖ ਪਦਵੀ ਪਾਈ। ਭਗਤ ਰਵਿਦਾਸ ਜੀ ਦਾ ਫਰਮਾਨ ਹੈ, ਸਤ ਯੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ, ਤੀਨੋਂ ਯੁਗ ਤੀਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ।
ਸਤਯੁਗ ਵਿੱਚ ਸੱਚ ਸੀ, ਤ੍ਰੇਤੇ ਵਿੱਚ ਕੁਰਬਾਨੀ ਵਾਲੇ ਜੱਗ ਅਤੇ ਦੁਆਪਰ ਵਿੱਚ ਸ੍ਰੇਸ਼ਟ ਉਪਾਸਨਾ ਦਾ ਕਰਨਾ। ਤਿੰਨਾਂ ਯੁੱਗਾਂ ਅੰਦਰ ਬੰਦਿਆਂ ਨੇ ਇਹਨਾਂ ਤਿੰਨਾਂ ਨੂੰ ਪਕੜਿਆ ਹੋਇਆ ਸੀ। ਕਲਯੁੱਗ ਵਿੱਚ ਸਿਰਫ ਨਾਮ ਦਾ ਹੀ ਆਸਰਾ ਹੈ। ਭਗਤ ਤਰਲੋਚਨ ਜੀ ਫਰਮਾਉਂਦੇ ਹਨ, ਪੂਰਬਲੇ ਕਿਰਤ ਕਰਮ ਨਾ ਮਿਟੇ, ਫਿਰੀ ਕਰ ਗਹਿਣ, ਤਾਂ ਚੇ ਮੋਹ ਜਾਪੀਅੜੇ ਰਾਮ ਚੇ ਨਾਮਿੰਗ। ਪਿਛਲੇ ਕਮਾਏ ਹੋਏ ਅਮਲਾਂ ਦਾ ਫਲ ਮਿਟਦਾ ਨਹੀਂ। ਹੇ ਮੇਰੀ ਘਰਵਾਲੀਏ, ਇਸ ਲਈ ਮੈਂ ਸੁਆਮੀ ਦੇ ਨਾਮ ਦਾ ਉਚਾਰਨ ਕਰਦਾ ਹਾਂ। ਭਗਤ ਫਰੀਦ ਜੀ ਦਾ ਫਰਮਾਨ ਹੈ ਕਿ ਜਿਨ੍ਹਾਂ ਨੇ ਪ੍ਰਭੂ ਦਾ ਨਾਮ ਵਿਸਰਿਆ ਹੈ, ਉਹਨਾਂ ਦੇ ਮੂੰਹ ਡਰਾਉਣੇ ਹਨ ਅਤੇ ਅਜਿਹੇ ਜੀਵਾਂ ਨੂੰ ਇਸ ਯੁੱਗ ਵਿੱਚ ਦੁੱਖ ਭੋਗਣੇ ਪੈਂਦੇ ਹਨ ਅਤੇ ਪਰਲੋਕ ਵਿੱਚ ਕੋਈ ਥਾਂ ਨਸੀਬ ਨਹੀਂ ਹੁੰਦੀ। ਫਰੀਦਾ ਤਿੰਨਾਂ ਮੁਖ ਡਰਾਵਨੇ, ਜਿਨ੍ਹਾਂ ਵਿਸਾਰਿਓ ਨਾਉ, ਏਥੇ ਦੁੱਖ ਘਨੇਰੀਆਂ ਅੱਗੇ ਠਉ ਨ ਠਾਉ। ਭਗਤ ਕਬੀਰ ਜੀ ਅਨੁਸਾਰ ਮੁਕਤੀ ਪ੍ਰਾਪਤ ਕਰਨਾ ਇੱਕੋ ਇੱਕ ਸਾਧਨ ਵਾਹਿਗੁਰੂ ਦਾ ਨਾਮ ਜਪਣਾ ਹੈ ਅਤੇ ਨਾਮ ਰਾਹੀਂ ਲੋਭ, ਮੋਹ, ਕ੍ਰੋਧ, ਕਾਮ ਅਤੇ ਹੰਕਾਰ ਦਾ ਤਿਆਗ ਕਰਨਾ ਹੈ। ਕਰਮ ਕਾਂਡਾਂ ਦਾ ਮਨੁੱਖ ਨੂੰ ਹੰਕਾਰ ਵਧਾਉਂਦੇ ਹਨ, ਜੋ ਮਨੁੱਖ ਦੇ ਅੰਦਰੋਂ ਦਵੈਤ ਭਾਵ ਖਤਮ ਕਰਨ ਲਈ ਨਾਮ ਦਾ ਜਾਪ ਕਰਨਾ ਜ਼ਰੂਰੀ ਹੈ। ਰੇ ਬਉਰੇ ਤੂੰ ਘੜੀ ਨ ਰਾਖੇ ਕੋਏ, ਤੂੰ ਰਾਮ ਨਾਮ ਜਪ ਸੋਏ। ਹੇ ਕਮਲੇ ਬੰਦੇ, ਤਾਂ ਤੈਨੂੰ ਇੱਕ ਪਲ ਲਈ ਵੀ ਕੋਈ ਨਹੀਂ ਰੱਖਦਾ, ਇਸ ਲਈ ਤੂੰ ਉਸ ਸਾਹਿਬ ਦਾ ਨਾਮ ਦਾ ਜਾਪ ਕਰ। ਤ੍ਰਿਸ਼ਨਾ ਦੇ ਖਤਮ ਕਰਨ ਦਾ ਇੱਕੋ ਇੱਕ ਵਸੀਲਾ ਹੈ, ਮਨੁੱਖ ਵਾਹਿਗੁਰੂ ਦੇ ਨਾਮ ਨਾਲ ਪ੍ਰੀਤ ਪਾਵੇ। ਇਸ ਸੰਬੰਧੀ ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ, ਤ੍ਰਿਸ਼ਨਾ ਬੂਝੇ ਹਰ ਕੈ ਨਾਮ। ਗੁਰੂ ਨਾਨਕ ਦੇਵ ਜੀ ਜਦੋਂ ਬਾਲਕ ਅਵਸਥਾ ਵਿੱਚ ਸਨ, ਉਹਨਾਂ ਨੇ ਖਾਣਾ ਪੀਣਾ ਤਿਆਗ ਕੇ ਘਰ ਵਿੱਚ ਲੰਮਾ ਪਏ ਰਹਿੰਦੇ ਸਨ। ਤਦ ਮਾਤਾ ਤ੍ਰਿਪਤਾ ਜੀ ਨੇ ਵੈਦ ਬੁਲਾਇਆ, ਪਰ ਉਸ ਨੂੰ ਕੋਈ ਰੋਗ ਨਾ ਲੱਭ ਸਕਿਆ।
ਫਿਰ ਮਾਤਾ ਜੀ ਨੇ ਆਪ ਨੂੰ ਪੁੱਛਿਆ, ਤੂੰ ਕੁਝ ਖਾਂਦਾ ਪੀਂਦਾ ਨਹੀਂ, ਤੇਰਾ ਦੁੱਖ ਕਿਸ ਤਰ੍ਹਾਂ ਦੂਰ ਹੋਵੇਗਾ? ਆਪ ਜੀ ਨੇ ਮਾਤਾ ਜੀ ਨੂੰ ਕਿਹਾ, ਸਾਚੇ ਨਾਮ ਕੀ ਲਾਗੇ ਭੂਖ, ਉਤ ਭੁੱਖੇ ਖਾਏ ਚੱਲੇ ਦੂਖ। ਸੱਚੇ ਨਾਮ ਦੀ ਮੈਨੂੰ ਭੁੱਖ ਲੱਗਦੀ ਹੈ, ਉਸ ਭੁੱਖ ਨਾਲ ਹੀ ਮੇਰਾ ਦੁੱਖ ਦੂਰ ਹੋ ਜਾਂਦਾ ਹੈ। ਫਿਰ ਮਾਤਾ ਜੀ ਨੇ ਕਿਹਾ, ਬੇਟਾ, ਨਾਮ ਕੋਈ ਪਦਾਰਥ ਨਹੀਂ ਹੈ ਜਿਸ ਦੇ ਖਾਣ ਨਾਲ ਤੇਰੀ ਭੁੱਖ ਦੂਰ ਹੋ ਜਾਂਦੀ ਹੈ। ਤੂੰ ਇਸ ਵਹਿਮ ਨੂੰ ਛੱਡ ਦੇ ਅਤੇ ਦਹੀਂ, ਦੁੱਧ ਅਤੇ ਹੋਰ ਪਦਾਰਥ ਖਾਇਆ ਕਰ, ਜਿਸ ਨਾਲ ਤੇਰੇ ਸਰੀਰ ਵਿੱਚ ਤਾਕਤ ਆਏ ਅਤੇ ਤੇਰਾ ਸਰੀਰ ਅਰੋਗੀ ਹੋ ਜਾਵੇ। ਆਪ ਜੀ ਨੇ ਮਾਤਾ ਜੀ ਨੂੰ ਬਚਨ ਕੀਤਾ, ਆਖਾਂ ਜੀਵਾਂ ਵਿਸਰੇ ਮਰ ਜਾਊਂ। ਜੇ ਮੈਂ ਇਸ ਨਾਮ ਨੂੰ ਆਖਦਾ ਹਾਂ ਤਾਂ ਜਿਉਂਦਾ ਹਾਂ, ਪਰ ਜੇ ਆਖਣ ਤੋਂ ਭੁੱਲ ਜਾਵੇ ਤਾਂ ਮਰ ਜਾਂਦਾ ਹਾਂ। ਮਾਤਾ ਜੀ, ਇਸ ਨਾਮ ਦੇ ਆਸਰੇ ਸਾਰਾ ਜੀਵ ਜੰਤੂ ਇਸ ਦੁਨੀਆ ਵਿੱਚ ਹਨ। ਇਹ ਸਭ ਦਾ ਸਹਾਰਾ ਹੈ ਅਤੇ ਹਰ ਇੱਕ ਜਗ੍ਹਾ ਸਰਬ ਵਿਆਪਕ ਹੈ। ਮਾਤਾ ਜੀ, ਜਿਤਨੇ ਵੀ ਜੀਵ ਜੰਤੂ ਨਿਰੰਕਾਰ ਨੇ ਪੈਦਾ ਕੀਤੇ ਹਨ, ਉਹ ਸਭ ਆਪਣੀ ਜੂਨੀ ਦੇ ਅਨੁਸਾਰ ਭੋਜਨ ਕਰਦੇ ਹਨ। ਜਿਵੇਂ ਸ਼ੇਰ ਮਾਸ ਖਾਂਦੇ ਹਨ, ਪਸ਼ੂ ਘਾਹ ਖਾਂਦੇ ਹਨ, ਪੁਰਸ਼ ਭੋਜਨ ਖਾਂਦੇ ਹਨ, ਪਰ ਨਿਰੰਕਾਰ ਦੇ ਪੁਜਾਰੀ ਨਾਮ ਦੇ ਆਸਰੇ ਹੀ ਰਹਿੰਦੇ ਹਨ। ਉਹਨਾਂ ਦਾ ਨਾਮ ਸਿਮਰਨ ਹੀ ਭੋਜਨ ਹੈ। ਜਿਹੜਾ ਵੀ ਵਾਹਿਗੁਰੂ ਦੇ ਨਾਮ ਕਰਕੇ ਜਿਉਂਦਾ ਹੈ, ਉਹ ਕੋਈ ਨਹੀਂ ਮਰਦਾ, ਨਾ ਠੱਗਿਆ ਜਾਂਦਾ ਹੈ। ਇਸ ਕਰਕੇ ਮਾਤਾ ਜੀ, ਅਸੀਂ ਨਿਰੰਕਾਰ ਦੇ ਪੁਜਾਰੀ ਹਾਂ, ਉਸ ਦੇ ਨਾਮ ਨਾਲ ਤ੍ਰਿਪਤ ਰਹਿੰਦੇ ਹਾਂ, ਸਾਨੂੰ ਕੋਈ ਭੁੱਖ ਦੁੱਖ ਨਹੀਂ ਹੈ। ਇਸ ਪਰਥਾਏ ਸਤਿਗੁਰੂ ਅਮਰਦਾਸ ਜੀ ਦਾ ਫਰਮਾਨ ਹੈ, ਥਾਲੇ ਵਿੱਚ ਤੈ ਵਸਤੂ ਪਈਓ, ਅਰ ਭੋਜਨ ਅੰਮ੍ਰਿਤ ਸਾਰ, ਜਿਤ ਖਾਧੇ ਮਨ ਤ੍ਰਿਪਤੀਏ, ਪਾਈਏ ਮੋਖ ਦਵਾਰ। ਇਹ ਭੋਜਨ ਅਲੱਭ ਹੈ, ਸੰਤੋ ਲੱਭੇ ਗੁਰ ਵਿਚਾਰ। ਥਾਲ ਵਿੱਚ ਤਿੰਨ ਚੀਜ਼ਾਂ ਸਤ, ਸੰਤੋਖ ਅਤੇ ਸਿਮਰਨ ਪਈਆਂ ਹੋਈਆਂ ਹਨ। ਇਹ ਸੁਆਮੀ ਦਾ ਸ੍ਰੇਸ਼ਟ ਅੰਮ੍ਰਿਤ ਖਾਣਾ ਹੈ।
ਜਿਸ ਦੇ ਖਾਣ ਦੁਆਰਾ ਆਤਮਾ ਰੱਜ ਜਾਂਦੀ ਹੈ ਅਤੇ ਮੁਕਤੀ ਦਾ ਦਰਵਾਜ਼ਾ ਪ੍ਰਾਪਤ ਹੋ ਜਾਂਦਾ ਹੈ। ਇਹ ਖਾਣਾ ਬੜੀ ਮੁਸ਼ਕਲ ਨਾਲ ਹੱਥ ਲੱਗਦਾ ਹੈ। ਹੇ ਸੰਤੋ, ਗੁਰਬਾਣੀ ਨੂੰ ਸੋਚਣ ਸਮਝਣ ਨਾਲ ਪਾਇਆ ਜਾਂਦਾ ਹੈ। ਪਰਮਾਤਮਾ ਦਾ ਨਾਮ ਜਪ ਕੇ ਇਹ ਦੇਹੀ ਇੱਥੇ ਉੱਥੇ ਵਡਿਆਈ ਪਾਉਂਦੀ ਹੈ। ਜੈਸਾ ਕਿ ਪੰਜਵੇਂ ਸਤਿਗੁਰੂ ਜੀ ਦਾ ਫਰਮਾਨ ਹੈ, ਚਿਰੰਕਾਲ ਪਾਈ ਦੁਰਲਭ ਦੇਹ, ਨਾਮ ਵਿਹੂਣੀ ਹੋਈ ਖੇਹ, ਪਸ ਪ੍ਰੇਤ ਮੁਗਧ ਤੇ ਬੁਰੀ, ਤਿਸੇ ਨਾ ਬੂਝੇ ਜਿਨ ਇਹ ਸਿਰੀ। ਇਹ ਮਨੁੱਖੀ ਦੇਹੀ ਬਹੁਤ ਜੂਨਾਂ ਭੋਗ ਕੇ ਮਿਲਦੀ ਹੈ। ਫਿਰ ਜਿਹੜੀ ਦੇਹੀ ਨਾਮ ਨਹੀਂ ਜਪਦੀ, ਉਹ ਮਿੱਟੀ ਦੀ ਢੇਰੀ ਦੇ ਤੁੱਲ ਹੈ। ਉਹ ਪਸ਼ੂਆਂ, ਪ੍ਰੇਤਾਂ ਅਤੇ ਜੜ ਮੂਰਖਾਂ ਤੋਂ ਵੀ ਭੈੜੀ ਹੈ। ਜੇਕਰ ਇਹ ਉਸ ਨੂੰ ਨਹੀਂ ਜਾਣਦੀ ਅਤੇ ਸਿਮਰਦੀ ਜਿਸ ਨੇ ਇਸ ਨੂੰ ਸੰਸਾਰ ਵਿੱਚ ਭੇਜਿਆ ਹੈ। ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੇ ਭਾਈ, ਤੈਨੂੰ ਸੋਹਣਾ ਮਨੁੱਖੀ ਸਰੀਰ ਮਿਲਿਆ ਹੈ, ਪਰਮਾਤਮਾ ਨੂੰ ਮਿਲਣ ਲਈ ਤੇਰੀ ਇਹੀ ਮੌਕਾ ਹੈ। ਹੋਰ ਸਾਰੇ ਕੰਮ ਤੇਰੇ ਆਪਣੇ ਕਿਸੇ ਵੀ ਅਰਥ ਨਹੀਂ ਹਨ। ਇਸ ਵਾਸਤੇ ਸਾਧ ਸੰਗਤ ਵਿੱਚ ਮਿਲ ਕੇ ਬੈਠਿਆ ਕਰ, ਸਿਰਫ ਪਰਮਾਤਮਾ ਦਾ ਨਾਮ ਸਿਮਰਿਆ ਕਰ। ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ, ਨਾਮ ਦੇ ਬਿਨਾਂ ਕੀਤੇ ਰਸ ਭੋਗ ਤਨ ਅਤੇ ਮਨ ਨੂੰ ਦੋਵਾਂ ਨੂੰ ਰੋਗੀ ਕਰਦੇ ਹਨ। ਨਾਮ ਬਿਨਾਂ ਜੋ ਪਹਿਰੇ ਖਾਏ, ਜਿਉ ਕੂਕਰ ਜੂਠਨ ਮੋਹ ਪਾਏ। ਨਾਮ ਬਿਨਾਂ ਜੇਤਾ ਵਿਹਾਰ, ਜਿਉ ਮਿਰਤਕ ਮਿਥਿਆ ਸਿੰਗਾਰ। ਨਾਮ ਵਿਸਾਰ ਕਤੇ ਰਸ ਭੋਗ, ਸੁਖ ਸੁਪਨੇ ਨਹੀਂ ਤਨ ਮੇ ਰੋਗ।
ਰੱਬ ਦੇ ਨਾਮ ਤੋਂ ਬਗੈਰ ਜਿਹੜਾ ਪਹਿਨਦਾ ਤੇ ਖਾਂਦਾ ਹੈ, ਉਸ ਕੁੱਤੇ ਦੀ ਨਿਆਈਂ ਹੈ ਜੋ ਜੂਠੀਆਂ ਪਲਤਾਂ ਵਿੱਚ ਪੈਂਦਾ ਹੈ। ਨਾਮ ਦੇ ਬਾਝੋਂ ਸਾਰਾ ਕਾਰ ਵਿਹਾਰ ਇੰਜ ਵਿਅਰਥ ਹੈ ਜਿਵੇਂ ਦੋ ਤੁੱਤੇ ਹਾਰ ਸ਼ਿੰਗਾਰ ਪਾਇਆ ਹੋਵੇ। ਜੋ ਨਾਮ ਨੂੰ ਭੁਲਾ ਕੇ ਰੰਗ ਰਲੀਆਂ ਮਾਣਦਾ ਹੈ, ਉਸ ਨੂੰ ਸੁਪਨੇ ਵਿੱਚ ਵੀ ਆਰਾਮ ਨਹੀਂ ਮਿਲਦਾ ਅਤੇ ਉਸ ਦੀ ਦੇਹੀ ਰੋਗੀ ਹੋ ਜਾਂਦੀ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਅਕਾਲ ਪੁਰਖ ਨੇ ਜੀਵ ਨੂੰ ਰਚਨਾ ਕਰਨ ਸਮੇਂ ਸੰਸਾਰ ਵਿੱਚ ਭੇਜ ਕੇ ਕੇਵਲ ਨਾਮ ਜਪਣ ਦਾ ਹੁਕਮ ਦਿੱਤਾ ਸੀ ਅਤੇ ਸੰਤ ਗੁਰੂ ਜੀਵ ਨੂੰ ਉਸ ਇਲਾਹੀ ਨਾਮ ਦੀ ਸੋਝੀ ਕਰਾਉਣ ਲਈ ਸੰਸਾਰ ਵਿੱਚ ਆਉਂਦੇ ਹਨ। ਗੁਰੂ ਨਾਨਕ ਦੇਵ ਜੀ ਦਾ ਕਥਨ ਅਨੁਸਾਰ ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰੂ ਦੀਆ ਬੁਝਾਏ ਜੀਉ। ਗੁਰੂ ਸਾਹਿਬ ਨੇ ਨਾਮ ਦੀ ਕਮਾਈ ਨੂੰ ਸੱਚੀ ਗੁਰਮਤਿ ਕਿਹਾ ਹੈ। ਜੋ ਲੋਕ ਗੁਰਮਤਿ ਦੇ ਸੱਚੇ ਮਾਰਗ ਨੂੰ ਵਿਸਾਰ ਕੇ ਕਿਸੇ ਦੂਸਰੇ ਮਾਰਗ ਨੂੰ ਧਾਰਨ ਕਰਦੇ ਹਨ, ਉਹਨਾਂ ਨੂੰ ਅੰਤ ਸਮੇਂ ਪਛਤਾਉਣਾ ਪੈਂਦਾ ਹੈ। ਉਹ ਲੋਕ ਸਦਾ ਚੁਰਾਸੀ ਦੇ ਗੇੜ ਵਿੱਚ ਪਏ ਰਹਿੰਦੇ ਹਨ ਅਤੇ ਨਰਕਾਂ ਦੇ ਦੁੱਖ ਭੋਗਦੇ ਹਨ। ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ, ਨਾਮ ਵਿਸਾਰ ਚਲੇ ਅਨਮਾਰਗ, ਅੰਤ ਕਾਲ ਪਛਤਾਈਐ। ਗੁਰੂ ਅਮਰਦਾਸ ਜੀ ਦਾ ਕਥਨ ਹੈ, ਬਿਨ ਨਾਮੇ ਦਰ ਢੋਹੀ ਨਾਹੀ, ਤਾਂ ਜਮ ਕਰੇ ਖੁਆਰੀ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਜਦੋਂ ਸਤਿਗੁਰੂ ਦੇ ਉਪਦੇਸ਼ ਉੱਤੇ ਚੱਲਦੇ ਹੋਏ ਲਿਵ ਨੂੰ ਅੰਦਰੋਂ ਨਾਮ ਨਾਲ ਜੋੜਿਆ ਤਾਂ ਉਸ ਅਬਿਨਾਸੀ ਪ੍ਰਭੂ ਨਾਲ ਮਿਲਾਪ ਹੋ ਗਿਆ, ਜਿਸ ਦੇ ਫਲ ਸਰੂਪ ਸੱਚੀ ਸ਼ਾਂਤੀ ਅਤੇ ਅਮਰ ਆਨੰਦ ਵਾਲੀ ਸਹਿਜ ਅਵਸਥਾ ਪ੍ਰਾਪਤ ਹੋ ਗਈ। ਅਬਿਨਾਸੀ ਪਾਇਆ ਨਾਮ ਧਿਆਇਆ, ਸਗਲ ਮਨੋਰਥ ਪਾਏ, ਸ਼ਾਂਤ ਸਹਿਜ ਆਨੰਦ ਘਨੇਰੇ, ਗੁਰ ਚਰਨੀ ਮਨ ਲਾਏ।
ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਨਾਮ ਹੀ ਸੱਚਾ ਧਨ ਹੈ, ਨਾਮ ਹੀ ਸੱਚਾ ਸੁੱਖ ਹੈ, ਨਾਮ ਹੀ ਸੱਚਾ ਰਾਜ ਹੈ ਅਤੇ ਨਾਮ ਹੀ ਸੱਚਾ ਸੰਬੰਧੀ ਅਤੇ ਸਹਾਇਕ ਹੈ। ਨਾਮ ਉਹ ਅਮੋਲਕ ਪੂੰਜੀ ਹੈ ਜਿਸ ਨੂੰ ਪਾ ਕੇ ਜੀਵ ਸਦਾ ਲਈ ਮਰਨ ਜੰਮਣ ਦੇ ਬੰਧਨਾਂ ਤੋਂ ਆਜ਼ਾਦ ਹੋ ਜਾਂਦਾ ਹੈ ਅਤੇ ਪਰਮ ਸੁੱਖ ਦਾ ਭਾਗੀ ਬਣ ਜਾਂਦਾ ਹੈ। ਨਾਮ ਧਨ, ਨਾਮ ਸੁਖ ਰਾਜਾ, ਨਾਮ ਕੁਟੁੰਬ ਸਹਾਈ, ਨਾਮ ਸੰਪਤ ਗੁਰੂ ਨਾਨਕ ਕੋ ਜੀਉ ਮਰੇ ਨਾ ਆਵੇ ਨਾ ਜਾਈ। ਨਾਮ ਜਪਣਾ ਸਾਡਾ ਪਹਿਲਾ ਧਰਮ ਹੈ। ਆਪ ਜਪ ਕੇ ਹੋਰਨਾਂ ਨੂੰ ਨਾਮ ਜਪਾਉਣਾ ਇਹ ਗੁਰੂ ਦਾ ਹੁਕਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਦਾਸ, ਸੰਗਤ ਦੀ ਚਰਨਾਂ ਦੀ ਧੂੜ, Giani Sampuran Singh JI Akarpuri. ਕਿਆ ਹੋ ਗਿਆ ਜੀ? ਚਲ ਗਿਆ ਮੈਂ, ਕਿੱਥੇ ਹੋ ਗਿਆ? ਲੰਮਾ ਬੜਾ ਹੀ, ਦੋ ਪਾਰਟ ਕਰ ਲਿਓ।